ਜੇ ਸੋਚਦੇ ਹੋ ਤੁਸੀਂ ਢੇਰੀ ਸਾਡੀ ਦਿਸੇ ਮੰਡੀ ਵਿੱਚ ਦੂਰ ਤੋਂ, ਤਾਂ ਇੱਕ ਵਾਰੀ ਸੱਜਣੋ ਦਵਾਈ ਲੈ ਕੇ ਜਾਇਓ ਸੰਗਰੂਰ ਤੋਂ। ਸੰਗਰੂਰ ਤੋਂ ਕਿੱਥੇ ਲੈ ਕੇ ਜਾਣੀ ਆ? ਫਲੈਕਸ ਦਿਖਾ ਦੀ ਸੱਜਣਾ, ਖਾਲਸਾ ਪੈਸਟੀਸਾਈਡ ਸੰਗਰੂਰ। ਸੱਜਣੋ ਪੁਲਿਸ ਲਾਈਨ ਦੇ ਬਿਲਕੁਲ ਨਜ਼ਦੀਕ ਬਾਈ ਉਹਨਾਂ ਦਾ ਕੈਸ਼ ਕਾਊਂਟਰ ਲੱਗਿਆ ਹੋਇਆ। ਬੜੀਆਂ ਘੈਂਟ ਘੈਂਟ ਵਧੀਆ ਵੈਰਾਈਟੀ ਦੀਆਂ ਦਵਾਈਆਂ ਬਹੁਤ ਸਸਤੇ ਰੇਟਾਂ ਦੇ ਵਿੱਚ ਖਾਲਸਾ ਜੀ ਇਹ ਤੁਹਾਡੇ ਤੱਕ ਪਹੁੰਚਾ ਰਹੇ ਨੇ, ਤੁਹਾਨੂੰ ਮਤਲਬ ਦੇ ਰਹੇ ਨੇ। ਤੇ ਅੱਜ ਕਿਹੜੇ ਕਿਹੜੇ ਪ੍ਰੋਡਕਟ ਨੇ, ਕੀ ਗੱਲਬਾਤ ਆ, ਕਿਹੜੀਆਂ ਬਿਮਾਰੀਆਂ ਤੋਂ ਰੋਕਦੇ ਨੇ, ਫੁੱਲ ਡਿਟੇਲ ਦੇ ਵਿੱਚ ਕੱਲੀ ਕੱਲੀ ਦਵਾਈ ਬਾਰੇ ਦੱਸ ਦਿੰਨੇ ਆ ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਹਿਲਾਂ ਸਵਾਗਤ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ ਜੀ ਦੱਸਿਓ ਫਿਰ ਹੁਣ ਜਿਹੜੇ ਸੱਜਣਾਂ ਦੇ ਮਨ ਦੇ ਵਿੱਚ ਚਾਹਣਾ ਹੈ ਵੀ ਸਾਡੀ ਢੇਰੀ ਬਿਨਾਂ ਪੱਖੇ ਤੋਂ ਦੂਰੋਂ ਚਮਕੇ, ਤਾਂ ਫਿਰ ਉਹਨਾਂ ਨੂੰ ਕਿਹੜਾ ਕਿਹੜਾ ਪ੍ਰੋਡਕਟ ਯੂਜ਼ ਕਰਨਾ ਪਊ?
ਉਹ ਮਹਾਰਾਜ ਆਪਾਂ ਨੇ ਤਾਂ ਖਾਲਸਾ ਦਾ ਲੰਗਰ ਲਾਉਂਦਾ ਹੀ ਆਇਆ, ਆਪਾਂ ਨੇ ਤਾਂ ਲੰਗਰ ਹੀ ਲਾਏ ਨੇਗੇ ਅੱਜ ਤੱਕ।
ਅੱਛਾ ਜੀ,
ਆਹ ਪਈ ਆ ਗਈ ਛੇ ਜੀ ਬਾਈ, ਇਹਦੇ ਚ ਤੇਰਾਂ ਜ਼ੀਰੋ ਪੰਤਾਲੀ ਸਾਰੇ ਐਨ ਪੀ ਕੇ ਬੋਰਨ ਜ਼ੀਰੋ ਬਵੰਜਾ ਚੌਂਤੀ ਪਟਾਸ ਸਾਰਾ ਕੁਝ ਇਹਦੇ ਵਿੱਚ ਹੈਗਾ ਬਾਈ।
ਠੀਕ ਹੈ ਜੀ। ਹੂੰ
ਇੱਕ ਵਾਰੀ ਪ੍ਰੋਡਕਟ ਵਰਤ ਕੇ ਦੇਖੋ, ਹੁਣ ਟਾਈਮ ਆ ਇਹਦਾ।
ਠੀਕ ਹੈ ਜੀ।
ਹੁਣ ਵੀਰੇ ਤੁਹਾਨੂੰ ਆਪਾਂ ਨੇ ਥੋੜੇ ਦਿਨਾਂ ਬਾਅਦ ਹੀ ਵੀਡੀਓ ਸ਼ੂਟ ਕਰਨ ਨੂੰ ਕਿਉਂ ਬੁਲਾਇਆ?
ਹੂੰ
ਕਿਉਂਕਿ ਹੁਣ ਆਹ ਦਵਾਈ ਦਾ ਟਾਈਮ ਆ, ਕੋਈ ਵੀਰ ਭਾਈ ਰਹਿ ਨਾ ਜਾਵੇ ਕਿਤੇ, ਪਛਤੇਵਾ ਰਹਿ ਜੇ ਮਨ 'ਚ।
ਰਹਿ ਨਾ ਜਾਵੇ, ਹੂੰ ਹੂੰ ਬਿਲਕੁਲ ਜੀ ਬਿਲਕੁਲ
ਠੀਕ ਹੈ ਜੀ। ਤੇ ਇਹ ਆਪਣਾ ਛੇ ਕਿੱਲਿਆਂ ਦਾ ਲੀਟਰ ਹੈਗਾ, ਪੰਜ ਤੋਂ ਛੇ ਤੇ ਪੈ ਜਾਂਦਾ ਹੈਗਾ।
ਜੀ। ਠੀਕ ਹੈ ਜੀ।
ਠੀਕ ਹੈ ਜੀ। ਰੇਟ ਇਹਦਾ ਜਮਾ ਜੈਨੂਅਲ ਆ, ਮੈਨੂੰ ਫੋਨ ਕਰੋ ਵੀਰੇ, ਫੋਨ ਤੇ ਤੁਹਾਨੂੰ ਰੇਟ ਦੱਸਾਂਗੇ।
ਓਕੇ, ਠੀਕ ਹੈ ਜੀ।
ਠੀਕ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੁੰਡੀ ਤੋਂ ਆਪਣਾ ਪ੍ਰੋਡਕਟ ਆ ਆਉਂਦਾਗਾ ਲੋਬਨ, ਨਾਲੇ ਤਾਂ ਮੌਕੇ ਤੇ ਸੁੰਡੀ ਮਾਰਦੀ ਆ, ਨਾਲੇ ਟਿੱਡਾ ਭਮੱਕੜ, ਨਾਲੇ ਵੀਰੇ ਵੀਹ ਦਿਨ ਦਾ ਰਿਜ਼ਲਟ ਆ ਪੱਚੀ ਦਾ ਇਹਦਾ।
ਹੂੰ ਠੀਕ ਹੈ ਜੀ। ਓਕੇ, ਇੱਕ ਵਾਰੀ ਮਤਲਬ ਛਿੜਕਾਅ ਕਰਨ ਤੋਂ ਬਾਅਦ ਵੀਹ ਦਿਨ ਖੇਤ ਗੇੜਾ ਮਾਰਨ ਦੀ ਲੋੜ ਨਹੀਂ।
ਗੇੜਾ ਮਾਰਨ ਦੀ ਲੋੜ ਨਹੀਂ ਹੈਗੀ ਜੀ।
ਠੀਕ ਹੈ ਜੀ।
ਜੇ ਤੁਸੀਂ ਨੇ ਢੇਰੀ ਚਮਕਾਉਣੀ ਹੈਗੀ ਤਾਂ ਸਾਡਾ ਆਹ ਪ੍ਰੋਡਕਟ ਜ਼ਰੂਰ ਵਰਤੋ।
ਠੀਕ ਹੈ ਜੀ।
ਅੱਜ ਅੰਮ੍ਰਿਤਸਰ ਗਿਆ ਹੋਇਆਗਾ ਸਾਡਾ ਭਰਾ ਬਾਈ, ਪਤਾ ਕਿੰਨੇ ਕਿੱਲਿਆਂ ਦੀ ਦਵਾਈ ਛੱਡਣ?
ਹਾਂਜੀ। ਹੂੰ
ਨੱਬੇ ਕਿੱਲਿਆਂ ਦੀ ਦਵਾਈ ਛੱਡਣ। ਉਹਦੇ 'ਚ ਕੀ ਆਗਾ? ਕੁਝ ਨਹੀਂ ਹੈਗਾ ਹੋਰ,
ਜੀ, ਆਹੀ ਆ ਗੱਲਾਂ।
ਕੱਲਾ ਬਾਈ ਇਹ ਕੱਲਾ।
ਓਕੇ,
ਬਿੱਲ ਚੈੱਕ ਕਰ ਸਕਦੇ ਹੋਗੇ ਆ ਕੇ, ਕੱਲਾ ਛੇ ਜੀ ਦਿੱਤਾਗਾ ਉਹਨਾਂ ਨੂੰ ਆਪਾਂ ਨੇ
ਠੀਕ ਹੈ ਜੀ। ਤੇ ਮਤਲਬ ਇਹਦੇ ਵਿੱਚ ਜਿਵੇਂ ਕਹਦੀਏ ਵੀ ਕਾਫੀ ਤੱਤ ਨੇ ਹਨਾ, ਮਤਲਬ ਜਿਵੇਂ ਇੱਕ ਸੁਪਰ ਸੀਡਰ ਕਹਿ ਦਈਏ ਵੀ ਉਹ ਵਾਹੀ ਵੀ ਕਰ ਦਿੰਦਾ, ਕਰਾਹ ਵੀ ਲਾ ਦਿੰਦਾ ਹਨਾ ਜੀ, ਤੇ ਸੁਹਾਗਾ ਵੀ ਵਿੱਚ ਹੀ ਲਾ ਦਿੰਦਾ, ਤਵੀਆਂ ਸਾਰਾ ਕੁਝ ਹੀ ਉਹਦੇ ਵਿੱਚ ਇੱਕ ਚ ਗੇੜੇ 'ਚ ਹੀ ਸਰ ਜਾਂਦਾ।
ਵਾਧੂ।
ਉਹ ਉਹ ਚੀਜ਼ਾਂ ਇਹਦੇ 'ਚ ਨੇ।
ਸਰ ਜਾਂਦਾ,
ਮਤਲਬ ਜਿਹਨੇ ਇਹ ਪਾਤੀ ਉਹਨੂੰ ਹੋਰ ਚੀਜ਼ਾਂ ਜਿਹੜੀਆਂ ਤੁਸੀਂ ਦੱਸੀਆਂ ਨੇ ਕੋਈ ਪਾਉਣ ਦੀ ਲੋੜ ਨਹੀਂ।
ਕਾਸੇ ਦੀ ਲੋੜ ਨਹੀਂ ਬਾਈ। ਆਹ ਪਿਆ ਸਾਡੇ ਲਵੇ ਤੇਰਾਂ ਜ਼ੀਰੋ ਪੰਤਾਲੀ, ਇਹ ਪਿਆਗਾ ਬਾਈ ਸਾਡੇ ਲਵੇ।
ਹਾਂਜੀ। ਹੂੰ
ਇਹ ਅਸੀਂ ਕੰਪਨੀ ਨਹੀਂ ਦਿਖਾ ਸਕਦੇ ਕਿਤੇ, ਅਗਲਾ ਕੱਲ ਨੂੰ ਮਾਲ ਦੇਣੋਂ ਹਟ ਜੇ।
ਠੀਕ ਹੈ ਜੀ।
ਸਾਲਟ ਦਿਖਾ ਦਿੰਦੇ ਆ ਤੇਰਾਂ ਜ਼ੀਰੋ ਪੰਤਾਲੀ,
ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ।
ਜ਼ੀਰੋ ਪੰਤਾਲੀ।
ਠੀਕ ਹੈ ਜੀ।
ਇਹ ਚੀਜ਼ ਇੱਕ ਬੋਰਨ ਆਉਂਦਾਗਾ ਇਹਦੇ ਵਿੱਚ ਆ ਬਾਈ, ਉਹ ਤਾਂ ਉਹਦਾ ਸਾਰਾ ਕੁਝ ਇਹਦੇ ਵਿੱਚ ਆ।
ਹਾਂਜੀ। ਓਕੇ, ਠੀਕ ਹੈ ਜੀ।
ਹਾਂਜੀ, ਅੱਗੇ ਗੱਲ ਸਾਡੇ ਭਰਾ ਨਾਲ ਕਰੋ।
ਠੀਕ ਹੈ ਜੀ। ਤੇ ਹਾਂਜੀ ਵੀਰੇ ਦੱਸਿਓ ਤੁਸੀਂ ਵੀ ਖੁੱਲ ਕੇ ਜੀ ਕਰਾਂ।
ਮੇਨ ਤਾਂ ਹੁਣ ਸਮੱਸਿਆ ਆਉਣੀ ਆਪਾਂ ਨੂੰ ਦਾਣਾ ਦਾਗੀ ਹੁੰਦਾ ਇੱਕ ਤਾਂ, ਠੀਕ ਆ, ਜਿਹੜੀ ਮੇਨ ਸਮੱਸਿਆ ਹੈਗੀ ਜਾਂ ਫੜ ਪੈਂਦਾ ਆਹ ਟਾਈਮ 'ਚ ਆ ਕੀ ਪੈਂਦਾ।
ਹਾਂ ਬਿਲਕੁਲ। ਹੂੰ ਬਿਲਕੁਲ ਜੀ।
ਜਦ ਹੁਣ ਹਨੇਰੀ ਚੱਲਦੀ ਆ, ਮੰਨ ਲਾ ਜਿਹੜਾ ਨਿਸਰ ਗਈ ਉਹਨੇ ਇੱਕ ਦੂਜੇ ਨਾਲ ਵੱਜ ਕੇ ਬਲਾਸਟ ਹੋ ਕੇ ਫੁੱਟ ਜਾਣਾਗਾ।
ਹੂੰ ਫੁੱਟ ਜਾਣਾ ਜੀ।
ਫੁੱਟ ਜੇ ਉਦੋਂ ਪਹਿਲਾਂ ਆਪਾਂ ਮੰਨ ਲਓ ਜਦ ਆਪਾਂ ਭੂਪਣੇ ਨਹੀਂ ਬਣਾ ਲਈ, ਜੀਰੀ ਭੂਪਣੇ ਜਮਾਨ ਲੱਗ ਜਾਣੇ, ਇੱਕ ਸਪਰੇਅ ਤਾਂ ਅਸੀਂ ਉਦੋਂ ਕਰਾਉਣੀ ਆ ਇਹਦੀ, ਇੱਕ ਤੀਹ ਤੋਂ ਪੈਂਤੀ ਪੈਸੇ ਜਾਂ ਨਿਸਰ ਗਈ ਇੱਕ ਉਦੋਂ ਕਰਾਉਣੀ ਆ।
ਹੂੰ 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 ਠੀਕ ਹੈ ਜੀ। ਜੀ।
ਦੋਨਾਂ ਨੇ ਮਤਲਬ ਉਦੋਂ ਦੋਨਾਂ ਦੀ ਕੰਮ ਕਰਨਾ ਇਹਦਾ।
ਓਕੇ।
ਮੇਨ ਆਪਣਾ ਕੰਮ ਆ ਫੜ ਰੋਕਣ ਦਾ।
ਹੂੰ
ਹੁਣ ਮੰਨ ਕੇ ਚੱਲੋ ਵੀ ਜੱਟ ਲਵੇ ਜਾਂ ਤਾਂ ਫਫਲਾ ਜਾਂ ਦੁੱਧ ਦਾ, ਉਹਦਾ ਰੇਟ ਨਹੀਂ ਹੈਗਾ, ਪਹਿਲੀ ਗੱਲ ਤਾਂ ਇਹੀ ਆ।
ਬਿਲਕੁਲ ਬਿਲਕੁਲ।
ਜੇ ਹੁਣ ਮੰਨ ਲਾ ਜੇ ਚਾਰ ਦਾਣੇ ਹੋਣਗੇ ਜੱਟ ਲਵੇ ਫੇਰ ਹੀ ਆਪਣੇ ਲਵੇ ਆਊ। ਸਾਰਿਆਂ ਦਾ ਕੰਮ ਜੱਟ ਦੇ ਸਿਰ ਤੇ ਹੀ ਚੱਲਦਾਗਾ।
ਮਤਲਬ ਖੇਤੀ ਤੋਂ ਸ਼ੁਰੂਆਤ ਹੈ।
ਆਪਣੀ ਕੋਈ ਵੀ ਕਾਰੋਬਾਰ ਆ ਜੱਟ ਦੀ ਢੂਹੀ ਤੇ ਹੀ ਚੱਲਦਾਗਾ।
ਹੂੰ ਬਿਲਕੁਲ ਜੀ ਬਿਲਕੁਲ।
ਜੱਟ ਤੋਰਾਗਾ, ਰੀੜ੍ਹ ਦੀ ਹੱਡੀ ਆ ਜੱਟ।
ਹੂੰ ਜੀ।
ਜੱਟ ਲਵੇ ਪੈਸੇ ਆਉਣੇ, ਜੱਟ ਲਵੇ ਬਾਜ਼ਾਰ 'ਚ ਜਾਣਾ, ਜੱਟ ਨਹੀਂ ਵਿਆਹ ਕਰਨਾ, ਜੱਟ ਨਹੀਂ ਜਵਾਕ ਬਾਹਰੇ ਤੋਰਨੇ ਆ।
ਬਿਲਕੁਲ ਜੀ,
ਜੇ ਜੱਟ ਜਿਉਂਦਾ ਤਾਂ ਸਾਰੇ ਜਿਉਂਦੇ ਆ, ਜੇ ਝੋਟਾ ਮਰ ਗਿਆ ਜੂਆਂ ਪਹਿਲਾਂ ਹੀ ਮਰ ਜਾਣਗੀਆਂ।
ਸਹੀ ਗੱਲ ਹੈ ਜੀ।
ਸਮਝੋ ਗੱਲ ਨੂੰ ਤੁਸੀਂ।
ਬਿਲਕੁਲ ਜੀ ਬਿਲਕੁਲ।
ਆਪਣਾ ਮਸਲਾ ਕੀ ਹੈ, ਮੰਨ ਲਾ ਆਪਾਂ ਕੋਈ ਬਾਹਲੀ ਕਮਾਈ ਨਹੀਂ, ਦਸ ਵੀਹ ਰੁਪਈਏ ਦਾ ਮਾਰਜਨ ਆਪਣਾ।
ਠੀਕ ਹੈ ਜੀ।
ਮੇਨ ਕੰਮ ਆ ਵੀ ਦਾਣੇ ਦੀ ਫੜ ਨਾ ਪਵੇ, ਸਮੱਸਿਆ ਦਾਣੇ ਤੇ ਫੜਦੀ ਹੁੰਦੀ ਹੈ।
ਹੂੰ ਬਿਲਕੁਲ।
ਉਦੋਂ ਬੜਾ ਦੁੱਖ ਲੱਗਦਾ ਜਦੋਂ ਅੱਧੀ ਟਰਾਲੀ ਫੜਦੀ ਕੱਢ ਕੇ ਪਰਾਂ ਮਾਰਦੇ ਆ, ਪਰਾਂ ਮਾਰਦੇ ਆ।
ਹਾਏ ਹਾਏ, ਸਹੀ ਗੱਲ ਆ।
ਛੇ ਮਹੀਨਿਆਂ ਦੀ ਫਸਲ ਆ, ਸੱਪਾਂ ਦੀਆਂ ਸਿਰੀਆਂ ਮੱਧ ਕੇ ਪੋਹ ਮਾਘ ਦੀਆਂ ਰਾਤਾਂ ਦੇਖ ਦੇਖ ਬੰਦਾ ਫਿਰੀ ਜਾਂਦਾ, ਫਿਰੀ ਜਾਂਦਾ।
ਹੂੰ ਬਿਲਕੁਲ ਜੀ।
ਇਹ ਗਰਮੀ 'ਚ ਜੇਠ ਹਾੜ ਦੀਆਂ ਧੁੱਪਾਂ ਭਾਦੋਂ ਦੀਆਂ ਸਾਰੀਆਂ ਐਵੇਂ ਕਹਿੰਦੇ ਨਹੀਂ ਹੁੰਦੇ ਤਪਾਇਆ ਹੋਇਆ ਸਾਧ ਹੋ ਗਿਆ, ਉਹ ਸੱਚੀਓ ਸਾਧ ਹੋ ਜਾਂਦਾ ਨੱਕਿਆ ਹੋਇਆ ਬੰਦਾ।
ਬਿਲਕੁਲ ਬਿਲਕੁਲ ਜੀ।
ਯਾਰ ਬੰਦੇ ਨੇ ਅੱਸੀ ਹਜ਼ਾਰ ਨੂੰ ਠੇਕੇ ਤੇ ਲੈਤੀ ਹੁੰਦੀ ਆ ਨਾ ਬਾਈ, ਚੀਕ ਨਿਕਲਦੀ ਆ, ਫੜ ਨਿਕਲਦਾਗਾ।
ਹੂੰ ਸਹੀ ਗੱਲ ਹੈ ਜੀ।
ਅੱਸੀ ਹਜ਼ਾਰ ਨੂੰ ਠੇਕੇ ਤੇ ਲੈ ਕੇ ਲਾਟਾਂ ਪੈਂਦੀਆਂ ਨੇ ਬੰਦੇ ਦੀਆਂ।
ਕਿਉਂ ਢੇਰੀ ਵਾਲੇ ਪਾਸੇ ਘੱਟ ਹੁੰਦਾ, ਪੱਖਾ ਵੱਧ ਕੱਢ ਦਿੰਦਾ।
ਜਿਵੇਂ ਅੱਠ ਸੌ ਪਚਵੰਜਾ ਮਾਰਦਾ ਨਾ ਲਾਟਾਂ ਮਾਰਦਾ ਬੰਦਾ, ਜਿਵੇਂ ਅੱਠ ਸੌ ਪਚਵੰਜਾ ਮਾਰਦਾ ਨਾ ਬੰਦਾ ਫਿਰ ਲਾਟਾਂ ਮਾਰਦਾ, ਜੋੜ ਤੋੜ ਤੋੜ ਲਾ ਕੇ ਦੇਖਦਾ ਨਾ ਵੀ ਬਚਿਆ ਕੀ ਆ।
ਹਾਂ। ਹੂੰ
ਅਖੀਰ ਨੂੰ ਜੇ ਬੰਦੇ ਦੀ ਦਿਹਾੜੀ ਵੀ ਨਾ ਬਚੀ ਯਾਰ, ਫਾਇਦਾ ਕੀ ਆ ਜੇ ਖੇਤੀ ਕਰਨ ਦਾ ਫਿਰ ਬੰਦੇ ਨੂੰ।
ਸਹੀ ਗੱਲ ਹੈ ਜੀ। ਬਿਲਕੁਲ।
ਸਾਡਾ ਕੰਮ ਕੀ ਆ, ਵੀਰ ਬਣ ਕੇ ਸਾਡੇ ਲਵੇ ਇੱਕ ਵਾਰੀ ਆਓ, ਦਰਸ਼ਨ ਦੇ ਕੇ ਜਾਓ, ਚਾਹ ਪਾਣੀ ਲੰਗਰ ਪਾਣੀ ਛਕ ਕੇ ਜਾਓ।
ਹੂੰ ਠੀਕ ਹੈ ਜੀ।
ਕੋਈ ਤੁਹਾਨੂੰ ਬਾਹਲਾ ਰੇਟ ਨਹੀਂ ਮਹਿੰਗਾ ਲਾਉਂਦੇ, ਤੁਹਾਡੇ ਨਾਲ ਦੁੱਧ ਵਾਂਗੂ ਖੜਿਆ, ਮੋਢੇ ਨਾਲ ਮੋਢਾ ਲਾ ਕੇ ਖੜਿਆ।
ਹੂੰ
ਮੰਨ ਲਾ ਇਹ ਉਹ ਚੀਜ਼ ਹੈ ਜਿਵੇਂ ਮੈਡਮ ਨੀਤਾ ਸਮਾਣਾ ਕਹਿੰਦੀ ਵੀ ਮੈਂ ਨਾਗ ਦੀ ਬੱਚੀ ਨਾਲ ਹੱਥ ਲਾਈ ਮੁੰਡਿਆ, ਇਹ ਉਹ ਚੀਜ਼ਾਂ ਨੇ।
ਹਾਂ ਹਾਂ ਹਾਂ।
ਇਹ ਬੁਲਬੁਲ ਦੇ ਬੱਚੇ ਨੇ ਬਾਈ, ਆਮ ਨਹੀਂ ਹੈਗੇ।
ਠੀਕ ਹੈ ਜੀ।
I S O ਮਾਰਕਾ ਪ੍ਰੋਡਕਟ ਨੇ ਸਾਡੇ, ਬ੍ਰਾਂਡਡ ਪ੍ਰੋਡਕਟ ਨੇ, ਦੇਸੀ ਮਾਲ ਕੋਈ ਨਹੀਂ ਸਾਡੇ ਲਵੇ।
ਓਕੇ।
ਜਾਂ ਦੇਵਾਂਗੇ ਤਾਂ ਓਕੇ ਦੀ ਰਿਪੋਰਟ ਹੀ ਦੇਵਾਂਗੇ।
ਠੀਕ ਹੈ ਜੀ।
ਇਹ ਬਾਰਾਂ ਬੋਰਾਂ ਦੇ ਪੜਾਕੇ ਪਾਉਣ ਵਾਲੀ, ਵਿੱਚ ਪਰਾਂ ਦੇ ਪੈਣ ਪੜਾਕੇ, ਬਾਰਾਂ ਬੋਰੇ ਬਾਰਾਂ ਬੋਰਾਂ ਦੇ ਪੜਾਕੇ ਇਹ ਪਾਉਂਦੀ ਆ ਉੱਤਮ ਗੋਲਡ ਛੇ ਜੀ ਪਲੱਸ।
ਠੀਕ ਹੈ। ਠੀਕ ਹੈ ਜੀ। ਹੂੰ
ਇਹਨੇ ਬਣਾਉਣੀ ਆ ਗੱਲ, ਦਾਣੇ ਦੀ ਰੰਗਤ ਤਾਂ ਇਹਨੇ ਲਿਆਉਣੀ ਆ।
ਓਕੇ।
ਹੋਰ ਕੁਛ ਮਰਜ਼ੀ ਪਾ ਲਓ, ਬਹੁਤ ਪ੍ਰੋਡਕਟ ਆਉਂਦੇ ਜਾਂਦੇ ਰਹੇ ਵੀ ਨੇ, ਆਉਂਦੇ ਵੀ ਰਹਿਣਗੇ, ਪਰ ਜਿੰਨਾ ਇਹ ਤੇ ਟਰਾਇਲ ਲਾਇਆ ਭਰੋਸਾ ਸਾਨੂੰ ਇਹ ਤੇ ਆ, ਪਰ ਹੋਰ ਕਿਸੇ ਤੇ ਨਹੀਂ।
ਹਾਂਜੀ ਹਾਂਜੀ। ਓਕੇ, ਉੱਤਮ ਕਿਸਾਨੀ ਪਲੱਸ ਛੇ ਜੀ।
ਹਾਂ, ਉੱਤਮ ਕਿਸਾਨੀ ਪਲੱਸ ਛੇ ਜੀ।
ਇਹੀ ਇਹ ਇਹੀ ਕੰਪਨੀ 'ਚ ਬਾਈ ਨੂੰ ਕੰਮ ਕਰਦੇ ਨੂੰ ਕਿੰਨੇ ਸਾਲ ਹੋ ਗਏ ਬਾਈ ਤੈਨੂੰ ਹਨਾ?
ਹਾਂਜੀ
ਮੈਨੂੰ ਘੱਟੋ ਘੱਟ ਮੰਨ ਕੇ ਚੱਲੋ ਜਦ ਦੀ ਮੇਰੀ ਸੁਰਤ ਸੰਭਲੀ ਆ, ਮੈਂ ਪੜ੍ਹ ਕੇ ਹਟਿਆ ਦੋ ਹਜ਼ਾਰ ਸੱਤ 'ਚ ਮੈਂ ਬਹਾਦਰਪੁਰ ਅੱਡੇ ਤੇ ਕੰਮ ਸਿੱਖਣ ਲੱਗੇ ਬਾਈ ਪੰਮੀ ਖਹਿਰਾ ਦੀਗਾ।
ਹਾਂਜੀ। ਓਕੇ।
ਉਦੋਂ ਮੈਨੂੰ ਕੀ ਦਿੰਦੇ ਤੇ ਬਾਰਾਂ ਸੌ ਰੁਪਏ ਤਨਖਾਹ ਹੁੰਦੀ ਸੀ ਉਹ ਟਾਈਮਾਂ 'ਚ। ਚੇਤਕ ਸਕੂਟਰ ਹੁੰਦਾ ਸੀ, ਟੁੱਟੇ ਜਾਂ ਸਕੂਟਰ ਦੀ ਮੇਰੇ ਲਵੇ ਘਰੇ ਵੀ ਗਾਲਾਂ ਪੈਂਦੀਆਂ ਵੀ ਡਾਕਟਰ ਕਿੱਧਰੋਂ ਆ ਗਿਆ ਘਰੇ।
ਹੂੰ ਠੀਕ ਹੈ ਜੀ।
ਮਤਲਬ ਉਦੋਂ ਫੀਲਡ ਕਰਨੀ, ਖੇਤਾਂ 'ਚ ਜਾਣਾ, ਟੀਚਰਾਂ ਕਰਦੇ ਹੁੰਦੇ ਸਾਰੇ ਮੈਨੂੰ ਵੀ ਇਹ ਤਾਂ ਭੈਣ ਚੋ ਡਾਕਟਰ ਲੱਗ ਗਿਆ ਵੱਡਾ।
ਹੂੰ ਹਾਂਜੀ।
ਪਰ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਮੈਂ ਸੰਘਰਸ਼ ਲੜਿਆ ਜ਼ਿੰਦਗੀ ਨਾਲ, ਜ਼ਿੰਦਗੀ ਨਾਲ ਵੀ ਲੜਿਆ, ਹਾਲਾਤ ਵੀ ਬਹੁਤ ਦੇਖੇ, ਤਰਾਓ ਚੜਾਓ ਵੀ ਦੇਖਿਆ ਜ਼ਿੰਦਗੀ ਦੇ ਵਿੱਚ।
ਓਕੇ।
ਪਿੰਡ 'ਚ ਵੀ ਪਤਾ ਕਰ ਸਕਦੇ।
ਪਿੰਡ 'ਚ ਵੀ ਪਤਾ ਕਰ ਸਕਦੇ ਵੀ ਕਾਲੇ ਦਾ ਨੇਚਰ ਕਿਹਾ ਜਾਂ ਕਾਲਾ ਬੰਦਾ ਕਿਹਾ। ਮੰਨ ਲਾ ਬੰਦਾ ਯਾਰ ਧੀ ਭੈਣ ਦਾ ਸਾਂਝੀ ਹੋਵੇ, ਨਗੋਟੇ ਦਾ ਜੱਤੀ ਹੋਵੇ, ਲੋਕ ਹੱਥੀਂ ਸਾਵਾਂ ਕਰਦੇ ਨੇ।
ਬਿਲਕੁਲ ਜੀ। ਤੁਹਾਡਾ ਤੁਹਾਡਾ ਪਿੰਡ ਪਿੰਡ ਕਿਹੜਾ ਸੀ ਤੁਹਾਡਾ?
ਵੱਡੀ ਗੱਲ ਤਾਂ ਇਹ ਆ। ਪਿੰਡ ਆਪਣਾ ਕਾਂਜਲਾ ਬਾਈ, ਕਾਂਜਲੇ ਤੋਂ ਨੰਬਰਦਾਰ ਆ ਮੈਂ, ਨੰਬਰਦਾਰ ਦਾ ਭਰਾ ਤੁਹਾਡਾ ਗੁਰਦੀਪ ਨੰਬਰਦਾਰ ਦਾ।
ਕਾਂਜਲਾ। ਓਕੇ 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 ਓਕੇ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ। ਮੰਨ ਲਾ ਅਸੀਂ ਪਾਉਂਦੇ ਬਾਈ ਦਾਅਵੇ ਦਾ ਇਹੀ ਪਵਾਉਂਦੇ ਆ ਵੀ ਮੰਨ ਲਓ ਗਲਤ ਡੀਲ ਨਹੀਂ ਕਰਨਾ, ਕਿਸੇ ਨਾਲ ਧੋਖਾਧੜੀ ਨਹੀਂ, ਵਿਸ਼ਵਾਸਘਾਤ ਨਹੀਂ।
ਹੂੰ ਹੂੰ
ਖਾਲਸਾ, ਖਾਲਸੇ ਦਾ ਮਤਲਬ ਕੀ ਆ? ਖਾਸ।
ਮੰਨ ਲਾ ਖਾਲਸਾ ਸਾਡਾ ਕੰਮ ਗਿਆ ਸੁੱਧ, ਇੱਕ ਨੰਬਰ ਪਿਓਰ।
ਬਿਲਕੁਲ ਜੀ। ਹੂੰ। ਹਾਂਜੀ।
ਬਾਕੀ ਹੁਣ ਖਾਲਸਾ ਜੀ ਤੁਹਾਨੂੰ ਡਿਟੇਲ ਦੇਣਗੇ। ਲਓ ਜੀ ਖਾਲਸਾ ਜੀ, ਕਰੋ ਗੱਲਬਾਤ ਬਾਬਾ।
ਤੇ ਇੱਕ ਆਪਣਾ ਵੀਰੇ ਡਿਲੀਵਰੀ ਦਾ ਵੀ ਕੰਮ ਆਪਣਾ ਮੇਨ ਹੈਗਾਗਾ।
ਹੂੰ। ਅੱਛਾ ਜੀ।
ਹਾਂ, ਡਿਲੀਵਰੀ ਜ਼ਰੂਰ ਸਾਨੂੰ ਆਰਡਰ ਕਰੋ, ਦਵਾਈ ਡਿਲੀਵਰ ਤੁਹਾਨੂੰ ਕਰਾਵਾਂਗੇ।
ਹਾਂਜੀ।
ਇਹਦੀ ਲਿਮਟ ਆਪਣੀ ਪੰਦਰਾਂ ਤੋਂ ਵੀਹ ਹਜ਼ਾਰ ਆਰਡਰ ਦੀ ਹੈਗੀ। ਇਹ ਤਾਂ ਸਭ ਸਰੋਤਿਆਂ ਨੂੰ ਆਪਣੇ ਨੂੰ ਪਤਾ ਹੀ ਆ ਭੱਟੀ ਬਾਈ,
ਬਿਲਕੁਲ ਜੀ, ਬਿਲਕੁਲ। ਬਾਕੀ ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਦੱਸ ਹੀ ਚੁੱਕੇ ਹਾਂ ਵੀ ਜਿੰਨੇ ਦਾ ਤੁਹਾਡਾ ਆਰਡਰ ਆ, ਉਦੋਂ ਅੱਧੀ ਪੇਮੈਂਟ ਪਹਿਲਾਂ ਹਾਂ ਸਾਡੇ ਲਈ ਪਹੁੰਚਣੀ ਜ਼ਰੂਰੀ ਆ।
ਦੱਸ ਹੀ ਚੁੱਕੇ ਆਂਗੇ ਪਹਿਲਾਂ। ਹਾਂ, ਤੇ ਅੰਮ੍ਰਿਤਸਰ ਮਾਲ ਛੱਡਣ ਗਿਆ ਹੋਇਆਗਾ ਸਾਡਾ ਭਰਾ ਮੇਰਾ, ਦੂਜਾ ਵੀ ਭਰਾ ਮੇਰਾ,
ਛੋਟਾ ਭਾਈ ਆਪਣਾ
ਠੀਕ ਹੈ ਜੀ।
ਛੋਟਾ ਭਰਾ ਮੇਰਾ, ਉਹ ਬਾਈਆਂ ਦਾ ਰਾਤ ਮਾਲ ਮੈਂ ਤੇ ਆ ਬਾਈ ਕੋਮਲ ਅਸੀਂ ਇੱਥੇ ਕੱਢ ਕੇ ਗਿਆਂਗੇ ਸਾਰਾ ਮਾਲ, ਫਿਰ ਮੈਂ ਨਾਲ ਘਰੇ ਲੈ ਕੇ ਗਿਆਂਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੀ ਬੰਦਿਆਂ ਦੀ ਪੇਮੈਂਟ ਜਦੋਂ ਆ ਬਿੱਲ ਬੁੱਕ ਤੋਂ ਉਹਨਾਂ ਨੂੰ ਬਿੱਲ ਭੇਜਤਾ, ਉਹਨਾਂ ਦੀ ਪੇਮੈਂਟ ਬਾਈ ਸਾਨੂੰ ਪੰਦਰਾਂ ਮਿੰਟ 'ਚ ਅੱਧੀ ਪੇਮੈਂਟ ਆ ਗਈ।
ਹਾਂਜੀ।
ਸਿਉਣੇ ਵਰਗੇ ਬੰਦੇ ਨੇ ਬਾਈ, ਇੱਕ ਨੰਬਰ
ਓਕੇ ਓਕੇ।
ਸਿਉਣੇ ਵਰਗੇ
ਸਿਉਣੇ ਵਰਗੇ ਬੰਦੇ, ਦੇਸੀ ਘਿਓ ਵਾਲੇ ਬੰਦੇ ਨੇ ਜਮਾਂ।
ਬਿਲਕੁਲ ਜੀ।
ਅੰਮ੍ਰਿਤਸਰ ਏਰੀਏ ਨੂੰ ਅਗਲਾ ਕਹਿ ਦਿੰਦਾਗਾ ਉਧਰ
ਹਾਂਜੀ।
ਵੀ ਦੂਰ ਪੈਂਦਾ, ਵੀ ਦੂਰੋਂ ਆਉਣਾ ਔਖਾ, ਪਰ ਅਸੀਂ ਪਹੁੰਚਾ ਦਿੰਦੇ ਆ।
ਆਏ ਨੇ ਭਾਊ ਨਾ ਵੀ ਭਾਊ ਨੇ ਆਏ ਨੇ ਫਲਾਣਾ, ਉਹ ਵਧੀਆ ਬੰਦੇ ਨੇ, ਦਿਲ ਦੇ ਸਾਫ਼ ਬੰਦੇ ਨੇ ਬਾਈ।
ਬਿਲ ਹੂੰ। ਬਿਲਕੁਲ ਜੀ, ਬਿਲਕੁਲ।
ਹਾਂ, ਵਰਤ ਕੇ ਪਤਾ ਲੱਗਦਾ ਬਿਨ ਗੱਲ ਤੋਂ।
ਹਾਂ।
ਰਾਹ ਪਏ ਤੋਂ ਬਾਹ ਪਏ ਤੋਂ, ਰਾਹ
ਹਾਂ
ਬਿਲਕੁਲ ਸਹੀ ਗੱਲ ਹੈ ਜੀ।
ਪੈ ਜਾਣੀ ਹੈ, ਬਾਹ ਪੈ ਜਾਣੀ ਹੈ, ਗੱਲਾਂ ਇਹ ਨੇ ਭਰਾ।
ਹਾਂ ਜੀ,
ਤੇ ਲਓ ਮਿੱਤਰੋ, ਹੋਰ ਵੀ ਤੁਸੀਂ ਕਿਸੇ ਪ੍ਰੋਡਕਟ ਬਾਰੇ ਜਾਣਕਾਰੀ ਲੈਣੀ ਆ, ਬਾਕੀ ਬਾਈ ਹੋਰਾਂ ਦੇ ਨੰਬਰ ਆ ਜਿਹੜੇ ਆਪਾਂ ਡਿਸਪਲੇ ਦੇ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਲਿਖਤੇ, ਤੇ ਆਹ ਕਾਰਡ ਤੇ ਵੀ ਮਾਰਦੀ ਉਸਤਾਦ ਕੈਮਰਾ, ਹਨਾ। ਤੇ ਸੱਜਣੋ ਐਡਰੈਸ ਦੁਬਾਰੇ ਦੱਸ ਦਿੰਦੇ ਆ, ਪੁਲਿਸ ਲਾਈਨ ਦੇ ਬਿਲਕੁਲ ਨਜ਼ਦੀਕ ਸੰਗਰੂਰ ਸ਼ਹਿਰ ਦੇ ਵਿੱਚ ਨਾ, ਜਦੋਂ ਤੁਸੀਂ ਬੜਰੁੱਖਿਆਂ ਵਾਲੇ ਰੋਡ ਤੇ ਜਾਓਗੇ, ਸਾਹਮਣੇ ਦੋ ਨੀਲੇ ਰੰਗ ਦੀਆਂ ਬਾਈ ਉਹ ਦਿਖਾ ਦੀ ਸਪਰੇਅ ਵਾਲੀਆਂ ਢੋਲੀਆਂ ਟੰਗੀਆਂ ਹੋਈਆਂ ਨੇ ਸੱਜਣੋ। ਇਹ ਬਾਈ ਉਹਨਾਂ ਦੇ ਬਿਲਕੁਲ ਜਿਵੇਂ ਕਹਦੀਏ ਕੈਸ਼ ਕਾਊਂਟਰ ਦੇ ਸਾਹਮਣੇ ਨੇ, ਤੇ ਇਹਦੇ ਸਾਹਮਣੇ ਫਿਰ ਇਧਰਲੇ ਪਾਸੇ ਕੈਸ਼ ਕਾਊਂਟਰ ਜਿਹੜਾ ਆਪਣਾ ਲੱਗਿਆ ਹੋਇਆ ਹਨਾ। ਤੇ ਫੁੱਲ ਗਾਰੰਟੀ ਵਾਲੇ ਪ੍ਰੋਡਕਟ ਨੇ ਬਾਈ ਉਹਨਾਂ ਦੇ ਸੱਜਣੋ। ਤੁਸੀਂ ਵੀ ਜੇਕਰ ਤੁਹਾਡੇ ਦਿਲ ਦੇ ਵਿੱਚ ਚਾਹਣਾ ਵੀ ਸਾਡੀ ਫਸਲ ਯਾਰ ਹਨਾ ਵੀ ਮੁੱਲ ਮੋੜ ਕੇ ਜਾਵੇ, ਤਾਂ ਫਿਰ ਤੁਸੀਂ ਇੱਕ ਵਾਰੀ ਜ਼ਰੂਰ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਬਹੁਤ ਵੱਡੇ ਵੱਡੇ ਆਫਰ ਨੇ, ਬਹੁਤ ਜਾਇਜ਼ ਰੇਟਾਂ ਤੇ ਵਧੀਆ ਦਵਾਈਆਂ।
ਚਾਹ ਪਾਣੀ ਚਾਹ ਪਾਣੀ ਦਾ ਲੰਗਰ ਜ਼ਰੂਰ ਛਕ ਕੇ ਜਾਇਆ ਕਰੋ ਬਾਈ ਲੰਘਦੇ ਕਰਦੇ।
ਹਾਂਜੀ ਹਾਂ
ਦਵਾਈ ਲੈਣੀ ਆ ਨਾ ਲਓ, ਉਹ ਤੁਹਾਡੀ ਇੱਛਾ, ਚਾਹ
ਹਾਂ
ਗੁਰੂ ਮਹਾਰਾਜ ਦੀ ਕਿਰਪਾ ਨਾਲ ਚਾਹ ਪਾਣੀ ਛਕ ਕੇ ਜਾਓ।
ਪਾਣੀ ਜ਼ਰੂਰ ਛਕ ਕੇ ਜਾਓ। ਉਹ ਚੌਵੀ ਘੰਟੇ ਚੱਲਦਾ ਹੀ ਰਹਿੰਦਾ ਲੰਗਰ ਆਪਣੇ ਲਵੇ।
ਹਾਂ, ਚਾਹ ਪਾਣੀ ਜ਼ਰੂਰ ਛਕ ਕੇ ਜਾਇਆ ਕਰੋ। ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।